ਨਾ ਹੈ ਪੂਰਾ ਹੈ ਇਹ ਜਿਹੜਾ ਬਾਦਨ ਵਾਲਾ ਕੰਮ ਹੈ ਸਿੱਖੀ ਨੂੰ ਘਾ ਲਾ ਰਹੇ ਨੇਗੇ ਜਾਂ ਆਪਾਂ ਸਾਰੇ ਧਰਮਾਂ ਦਾ ਹੀ ਬੜਾ ਸਤਿਕਾਰ ਕਰਦੇ ਹਾਂ ਨਾ Hindu ਧਰਮ ਨੂੰ ਵੀ ਖਤਮ ਕਰ ਰਹੇ ਨੇਗੇ ਸਿੱਖੀ ਨੂੰ ਵੀ ਖਤਮ ਕਰ ਰਹੇ ਨੇ ਸਭ ਨੂੰ ਖਤਮ ਕਰ ਰਹੇ ਲੋਕਾਂ ਨੂੰ ਪਖੰਡਵਾਦ ਪਿੱਛੇ ਲਾ ਰਹੇ ਨੇਗੇ ਕੱਲ ਅਸੀਂ ਇੱਕ ਤਾਂ ਘੇਰ ਲਿਆ ਸੀਗਾ ਸੀ ਨਾ ਇਹ ਗੱਲ ਕਹਿਣਾ ਕਿ ਨਾ ਜਿਹੜਾ ਕਿ ਸ਼ਿਵਮ ਪਤਾ ਨਹੀਂ ਕਿਹੜਾ ਮੋਕੇ ਇਹ ਮੋਕੇ ਆਪਨ ਉਹ ਨਾ ਪਾਈ ਉਹ ਜਿਹੜਾ ਆਪਾਂ ਰੋਲਾ ਫੈਮਰਾਂ ਦਾ ਸੀ ਥੋੜਾ ਜਿਹਾ ਥੋੜਾ ਜਿਹਾ ਆਪਾਂ ਐ ਨਹੀਂ ਹੈਗਾ ਜੀ ਇਹ ਪੱਟ ਦੀ ਇਹ ਨੂੰ ਜਿੱਦਾਂ ਤੁਸੀਂ ਨਾ ਕੋਈ ਪ੍ਰੋਗਰਾਮ ਰੱਖੋ ਇਸੇ ਲਈ ਮੂਰੇ ਹੋ ਕੇ ਮੈਂ ਜਿੰਨੇ ਤੁਸੀਂ ਨੌਜਵਾਨ ਕਹੋਗੇ ਉਹਨਾਂ ਨੌਜਵਾਨ ਆਪਾਂ ਲੈ ਕੇ ਆਉਂਗਾ ਮੈਂ ਅੱਛਾ ਜੀ ਬਾ 5 ਤਰੀਕ ਨੂੰ ਆ ਕੇ ਆਪਾਂ ਇੱਕ ਕਾਨਫਰੰਸ ਕਰਾਂਗੇ ਮਹਾਲੀ ਬਹਿ ਕੇ ਜਿੱਦਾਂ ਆਪਾਂ ਕਿੱਥੇ ਹੋਗਾ ਕਿ ਪਟਾਖਾ ਕੱਟ ਦਿੰਨੇ ਜਿਹੜੀ ਸੈਂਕੜੇ ਲੋੜੀ ਦਾ ਇਹ ਮੈਂ ਬਾ ਠੀਕ ਹੈ ਜੀ ਦੋ ਦੋ 4000 ਬਾਬਾ ਜੀ ਮੁੰਡਾ ਮੈਂ ਇਕੱਠਾ ਕਰਕੇ ਲੈ ਕੇ ਆਉਂਗਾ ਇਹ ਜਿਹੜਾ ਪਹਿਲਾਂ ਮੋਗੇ ਵਾਲਾ ਇਹਦੇ ਨੱਥ ਪਾਉਣੀਆਂ ਹੁਣ ਆਪਾਂ ਇਹ ਤੋਂ ਪਹਿਲਾਂ ਇੱਕ ਆਪਾਂ ਮਹਾਲੀ ਬਹਿ ਕੇ ਇੱਕ ਵਾਰੀ ਪ੍ਰਸ਼ਾਸਨ ਨੂੰ ਕਹਦਾਂਗੇ ਆਪਾਂ ਵੀਡੀਓ ਪਾ ਕੇ 5 ਤਰੀਕ ਨੂੰ ਜਾਂ 7 ਤਰੀਕ ਨੂੰ ਵੀ ਜਦੋਂ ਤੁਸੀਂ ਇਹ ਗੰਦ ਨੂੰ ਮੋਗੇ ਦੇ ਵਿੱਚੋਂ ਬੰਦ ਕਰ ਦੋ ਨਹੀਂ ਫਿਰ ਸਿੰਘਾਂ ਫੌਜਾਂ ਚੜ੍ਹ ਕੇ ਆਉਣਗੀਆਂ ਤੁਸੀਂ ਆਜੋ ਹਜ਼ੂਰ ਸਾਹਿਬ ਤੋਂ ਠੀਕ ਹੈ ਜੀ ਗੱਲ ਬਸ ਠੀਕ ਹੈ ਤੁਸੀਂ ਜਦੋਂ ਕੋਈ ਆਪਾਂ ਮਿਲਦੇ ਨੇ ਕੋਈ ਚੱਕਰ ਤੁਸੀਂ ਤੁਸੀਂ ਆਜੋ ਮਾਰਾ ਹਜ਼ੂਰ ਸਾਹਿਬ ਤੋਂ ਜਦੋਂ ਆਗੇ ਨਾ ਫਿਰ ਆਪਾਂ ਕਿਰਾਂ ਆਪਾਂ মিডিਆ ਨੂੰ ਕਿਰਾਂ ਪ੍ਰੈਸ ਕਾਨਫਰੈਂਸ ਦੇ ਦਾਂਗੇ ਇਹਨੂੰ ਦੱਸ ਦਾਂਗੇ ਪ੍ਰਸ਼ਾਸਨ ਨੂੰ ਆਪਾਂ ਕਿਰਾਂ মিডিਆ 'ਚ ਦੇ ਦਾਂਗੇ ਫਿਰ ਵੀ ਜੇ ਤੁਸੀਂ ਭਈ ਕੋਈ ਕਾਰਵਾਈ ਨਹੀਂ ਕਰ ਰਹੇ ਫਿਰ ਸਮ ਤਾਂ ਉਹਦੇ ਪੰਜਾਬ ਦੇ ਲਈ ਪੰਜਾਬ ਦੇ ਲੋਕਾਂ ਨੂੰ ਭੋਲੇ ਭਾਲੇ ਨੂੰ ਠੱਗਿਆ ਜਾ ਰਿਹਾ ਇਸ ਤਾਂ ਕਰਾਂਗੀ ਨਾ ਕੋਈ ਕਾਰਵਾਈ ਚੈੱਕ ਕਰੀਏ ਜੀ ਅਦਾਲਤ ਮਰੋ ਜਦੋਂ ਮੈਂ ਪੰਨੂ ਆ ਕੇ ਕਿੱਥੇ ਰੋਗੇ ਆਪਾਂ ਬਹਿ ਲੈਨੇ ਆ ਠੀਕ ਆ ਮਹਾਰਾਜ ਆਜੋ ਹਜ਼ੂਰ ਸਾਹਿਬ ਤੋਂ ਫਿਰ ਆਪਾਂ ਠੀਕ ਹੈ ਜੀ ਇਸ ਤੋਂ ਪਹਿਲਾਂ ਆਪਾਂ ਬਸ ਇਹੀ ਪਲਾਨ ਹੋਗਾ ਆਪਾਂ ਕਿਰਾਂ মিডিਆ ਦੇ ਵਿੱਚ ਪ੍ਰਸ਼ਾਸਨ ਨੂੰ ਦੱਸ ਦੇਣਾ ਵੀ ਜਾਂ ਤਾਂ ਇਸ ਜਿਹੜਾ ਮੋਗਿਆ ਵਾਲਾ ਜਿਹੜਾ ਪਖੰਡੀ ਇਹਨੂੰ ਬ ਨਹੀਂ ਤੋਂ ਬਾਅਦ ਅਸੀਂ ਇਹਦੇ ਇਹ ਅਸੀਂ ਆਪਰ ਦੇਖਾਂਗੇ ਇਹ ਮਹਾਰਾਜ ਇਹ ਬਹੁਤ ਪਖੰਡੀ ਹੈ ਇੰਨੀਆਂ ਗਾਲਾਂ ਕੱਢਦਾ ਇੰਨਾ ਕੁਝ ਕਰਦਾ ਇਹਦਾ ਬੰਦ ਕਰਨਾ ਗੰਦੀਆਂ ਗਾਲਾਂ ਕੱਢਦਾ ਲੋਕਾਂ ਨੂੰ ਇਹ ਤਾਂ ਇਹੋ ਜਿਹਾ ਠੀਠਾ ਜੀ ਬਹੁਤ ਜ਼ਿਆਦੇ ਚਲੋ ਮਹਾਰਾਜ ਤੁਸੀਂ ਕੋਈ ਨਾ ਕਰ ਲੋ ਦਰਸ਼ਨ ਮੇਲਾ ਮੇਰੀ ਵੀ ਚੜਦੀ ਗਲਾ ਦੀ ਅਰਦਾਸ ਬੇਨਤੀ ਕਰੇ ਹਜੂਰ ਸਾਹਿਬ ਹਲੋ ਤੁਸੀਂ ਕੰਮ ਕਰਦੇ ਸਾਰੇ ਪੰਜਾਬ ਨੂੰ ਕਰਦੇ ਠੀਕ ਹਮਾਰਾ ਠੀਕ ਠੀਕ ਹੈ ਮਹਾਰਾਜ ਠੀਕ ਹੈ ਜੀ ਅਖਰ ਜੀ ਕਿਹਾ ਹੈ ਪੂਰਾ ਇਹ ਇਹ ਜਿਹੜਾ ਬਾਦਿਆਂ ਵਾਲਾ ਕੰਮ ਹੈ ਸਿੱਖੀ ਨੂੰ ਢਾਹ ਲਾ ਰਹੇ ਨੇਗੇ ਜਾਂ ਆਪਾਂ ਸਾਰੇ ਧਰਮਾਂ ਲਈ ਬੜਾ ਸਤਿਕਾਰ ਕਰਦੇ ਹਾਂ ਨਾ Hindu ਧਰਮ ਨੂੰ ਵੀ ਇਹ ਖਤਮ ਕਰ ਰਹੇ ਨੇਗੇ ਸਿੱਖੀ ਨੂੰ ਵੀ ਖਤਮ ਕਰ ਰਹੇ ਨੇ ਸਭ ਨੂੰ ਖਤਮ ਕਰ ਰਹੇ ਲੋਕਾਂ ਨੂੰ ਪਖੰਡਵਾਦ ਪਿੱਛੇ ਲਾ ਰਹੇ ਨੇਗੇ ਕੱਲ ਸਿੱਖ ਤਾਂ ਘੇਰ ਲਿਆ ਸੀਗਾ ਸੀ ਨਾ ਇਹ ਗੱਲ ਕਹਿਣਾ ਕਿ ਨਾ ਜਿਹੜਾ ਕਿ ਸ਼ਿਵਮ ਪਤਾ ਨਹੀਂ ਕਿਹੜਾ ਮੋਕੇ ਥੋੜਾ ਜਿਹਾ ਥੋੜਾ ਜਿਹਾ ਆਪਾਂ ਐ ਨਹੀਂ ਹੈਗਾ ਜੀ ਇਹ ਪੱਟਦੀ ਇਹ ਨੂੰ ਜਿੱਦਾਂ ਤੁਸੀਂ ਨਾ ਕੋਈ ਪ੍ਰੋਗਰਾਮ ਰੱਖੋ ਇਸੇ ਲਈ ਮੂਰੇ ਹੋ ਕੇ ਮੈਂ ਜਿੰਨੇ ਤੁਸੀਂ ਨੌਜਵਾਨ ਕਹੋਗੇ ਉਹਨਾਂ ਨੌਜਵਾਨ ਆਪਾਂ ਲੈ ਕੇ ਆਉਂਗਾ ਮੈਂ ਅੱਛਾ ਜੀ ਬਾ 5 ਤਰੀਕ ਨੂੰ ਆ ਕੇ ਆਪਾਂ ਇੱਕ ਕਾਨਫਰੰਸ ਕਰਾਂਗੇ ਮਹਾਲੀ ਬਹਿ ਕੇ ਜਿੱਥੇ ਆਪਾਂ ਇਕੱਠੇ ਹੋ ਗਏ ਪਤਾ ਕੱਟ ਕਰਦਿੰਨੇ ਜਿਹਦੇ ਸਿੰਘ ਦੀ ਜੋੜੀ 10000 ਮੈਂ ਬਸ ਠੀਕ ਹੈ ਜੀ ਹਾਂ ਤੇਰਾ ਛੋਟੇ ਦੇ ਪੁਛਕ ਕਰਨ ਤੇਰਾ ਭਰਾ ਹੈ ਦੋ ਦੋ 4000 ਬਾਬਾ ਜੀ ਮੁੰਡਾ ਮੈਂ ਇਕੱਠਾ ਕਰਕੇ ਲੈ ਕੇ ਆਉਂਗਾ ਇਹ ਜਿਹੜਾ ਪਹਿਲਾਂ ਮੋਗੇ ਵਾਲਾ ਇਹਦੇ ਨੱਥ ਪਾਉਣੀਆਂ ਹੁਣ ਆਪਾਂ ਇਸ ਤੋਂ ਪਹਿਲਾਂ ਇੱਕ ਆਪਾਂ ਮਹਾਲੀ ਬਹਿ ਕੇ ਇੱਕ ਵਾਰੀ ਪ੍ਰਸ਼ਾਸਨ ਨੂੰ ਕਹਦਾਂਗੇ ਆਪਾਂ ਵੀਡੀਓ ਪਾ ਕੇ 5 ਤਰੀਕ ਨੂੰ ਜਾਂ 7 ਤਰੀਕ ਨੂੰ ਵੀ ਜਾ ਕੇ ਤੁਸੀਂ ਇਹ ਗੰਦ ਨੂੰ ਮੋਗੇ ਦੇ ਵਿੱਚੋਂ ਬੰਦ ਕਰ ਦਿਓ ਨਹੀਂ ਫਿਰ ਸਿੰਘਾਂ ਫੌਜਾਂ ਚੜ੍ਹ ਕੇ ਆਉਣਗੀਆਂ ਤੁਸੀਂ ਆਜੋ ਹਜੂਰ ਸਾਹਿਬ ਤੋਂ ਠੀਕ ਹੈ ਜੀ ਗੱਲ ਬਾ ਠੀਕ ਤੁਸੀਂ ਜਦੋਂ ਤੋਂ ਆਪਾਂ ਮਿਲਦੇ ਨੇ ਕੋਈ ਚੱਕਰ ਤੁਸੀਂ ਤੁਸੀਂ ਆਜੋ ਮਾਰਾ ਹਜੂਰ ਸਾਹਿਬ ਤੋਂ ਜਦੋਂ ਆਗੇ ਨਾ ਫਿਰ ਆਪਾਂ ਕਿਰਾਂ ਆਪਾਂ মিডিਆ ਨੂੰ ਕਿਰਾਂ ਪ੍ਰੈਸ ਕਾਨਫਰੈਂਸ ਦੇ ਦਾਂਗੇ ਇਹਨੂੰ ਦੱਸ ਦਾਂਗੇ ਪ੍ਰਸ਼ਾਸਨ ਨੂੰ ਆਪਾਂ ਕਿਰਾਂ মিডিਆ ਹੀ ਦੇ ਦਾਂਗੇ ਫਿਰ ਵੀ ਜੇ ਤੁਸੀਂ ਭਈ ਕੋਈ ਕਾਰਵਾਈ ਨਹੀਂ ਕਰ ਰਹੇ ਫਿਰ ਸਮ ਤਾਂ ਉਹਦੇ ਪੰਜਾਬ ਦੇ ਲਈ ਪੰਜਾਬ ਦੇ ਲੋਕਾਂ ਨੂੰ ਭੋਲੇ ਭਾਲੇ ਨੂੰ ਠੱਗਿਆ ਜਾ ਰਿਹਾ ਇਸ ਤਾਂ ਕਰਾਂਗੀ ਨਾ ਕੋਈ ਕਾਰਵਾਈ ਬਿਲਕੁਲ ਚੱਕਰ ਨਹੀਂ ਇਹਦੀ ਦਾਵਾ ਮਰੋ ਜਦੋਂ ਮੈਂ ਪੰਨੂ ਆ ਕੇ ਜਿੱਥੇ ਰੋਗੇ ਆਪਾਂ ਬਹਿ ਲੈਣੇ ਆ ਠੀਕ ਆ ਮਹਾਰਾਜ ਆਜੋ ਹਜ਼ੂਰ ਸਾਹਿਬ ਤੋਂ ਫਿਰ ਆਪਾਂ ਠੀਕ ਹੈ ਜੀ ਇਸ ਤੋਂ ਪਹਿਲਾਂ ਆਪਾਂ ਬਸ ਇਹੀ ਪਲਾਨ ਹੋਗਾ ਆਪਾਂ ਕਿਰਾਂ মিডিਆ ਦੇ ਵਿੱਚ ਪ੍ਰਸ਼ਾਸਨ ਨੂੰ ਦੱਸ ਦੇਣਾ ਵੀ ਜਾਂ ਤਾਂ ਇਹ ਜਿਹੜਾ ਮੋਗਾ ਵਾਲਾ ਜਿਹੜਾ ਪਖੰਡੀ ਇਹਨੂੰ ਬੰ ਨਹੀਂ ਉਦੋਂ ਬਾਅਦ ਅਸੀਂ ਇਹਦੇ ਅਸੀਂ ਆਪਰ ਦਿਖਾ ਦੇਣੂ ਇਹ ਮਹਾਰਾਜ ਇਹ ਬਹੁਤ ਪਖੰਡੀ ਹੈ ਇੰਨੀਆਂ ਗਾਣਾ ਕੱਢਦਾ ਇੰਨਾ ਕੁਝ ਕਰਦਾ ਇਹਦਾ ਬੰਦ ਕਰਨਾ ਗੰਦੀਆਂ ਗਾਣਾ ਕੱਢਦਾ ਲੋਕਾਂ ਨੂੰ ਇਹਦਾ ਇਹੋ ਜਿਹਾ ਠੀਠਾ ਜੀ ਬਹੁਤ ਜ਼ਿਆਦੇ ਚਲੋ ਮਹਾਰਾਜ ਤੁਸੀਂ ਕੋਈ ਨਾ ਕਰ ਲੋ ਦਰਸ਼ਨ ਮੇਲਾ ਮੇਰੀ ਵੀ ਚੜਦੀ ਕਲਾ ਦੀ ਅਰਦਾਸ ਬੇਨਤੀ ਕਰੇ ਹਜੂਰ ਸਾਹਿਬ ਹਲੋ ਤੁਸੀਂ ਕੰਮ ਕਰਦੇ ਸਾਰੇ ਪੰਜਾਬ ਨੂੰ ਕਰਦੇ ਠੀਕ ਮਹਾਰਾਜ ਠੀਕ ਹੈ ਠੀਕ ਹੈ ਮਹਾਰਾਜ ਠੀਕ ਹੈ ਜੀ ਅਖਰ ਜੀ ਕਿਉਂ ਆ ਪੂਰਾ ਇਹ ਇਹ ਜਿਹੜਾ ਵਾਦਨ ਵਾਲਾ ਕੰਮ ਹੈ ਸਿੱਖੀ ਨੂੰ ਢਾਹ ਲਾ ਰਹੇ ਨੇਗੇ ਜਾਂ ਆਪਾਂ ਸਾਰੇ ਧਰਮਾਂ ਦਾ ਹੀ ਬੜਾ ਸਤਿਕਾਰ ਕਰਦੇ ਆ ਹਨਾ Hindu ਧਰਮ ਨੂੰ ਵੀ ਖਤਮ ਕਰ ਰਹੇ ਨੇਗੇ ਸਿੱਖੀ ਨੂੰ ਵੀ ਖਤਮ ਕਰ ਰਹੇ ਨੇ ਸਭ ਨੂੰ ਖਤਮ ਕਰ ਰਹੇ ਲੋਕਾਂ ਨੂੰ ਪਖੰਡਵਾਦ ਪਿੱਛੇ ਲਾ ਰਹੇ ਨੇਗੇ ਕੱਲ ਸਿੱਕ ਤਾਂ ਘੇਰ ਲਿਆ ਸੀਗਾ ਸੀ ਨਾ ਇਹ ਗੱਲ ਕਹਿਣਾ ਕਿ ਨਾ ਜਿਹੜਾ ਕਿ ਸ਼ਿਵਮ ਪਤਾ ਨਹੀਂ ਕਿਹੜਾ ਮੋਕੇ ਥੋੜਾ ਜਿਹਾ ਥੋੜਾ ਜਿਹਾ ਆਪਾਂ ਐ ਨਹੀਂ ਹੈਗਾ ਜੀ ਇਹ ਪੱਟ ਦੀ ਇਹ ਨੂੰ ਜਿੱਦਾਂ ਤੁਸੀਂ ਨਾ ਕੋਈ ਪ੍ਰੋਗਰਾਮ ਰੱਖੋ ਇਸੇ ਲਈ ਮੂਰੇ ਹੋ ਕੇ ਮੈਂ ਜਿੰਨੇ ਤੁਸੀਂ ਨੌਜਵਾਨ ਕਹੋਗੇ ਉਹਨਾਂ ਨੌਜਵਾਨ ਆਪਾਂ ਲੈ ਕੇ ਆਉਂਗਾ ਮੈਂ ਅੱਛਾ ਜੀ ਬਾ 5 ਤਰੀਕ ਨੂੰ ਆ ਕੇ ਆਪਾਂ ਇੱਕ ਕਾਨਫਰੰਸ ਕਰਾਂਗੇ ਮਹਾਲੀ ਬਹਿ ਕੇ ਤੁਸੀਂ ਨਾ ਆਪਾਂ ਕੱਥੇ ਹੋਗਾ ਪਤਾ ਕੱਟ ਕਰ ਦਿੰਨੇ ਜਿਹਦੇ ਸੇਖ ਦੀ ਲੋੜ ਹੈ ਤਾਂ ਮੈਂ ਦਿੰਦਾ ਬਾ ਠੀਕ ਹੈ ਜੀ ਸ਼ੁਕਰੀਆ ਜੀ ਕੋਚ ਕਰਨੇ ਤੇਰਾ ਭਰਾ ਦੋ ਦੋ 4000 ਬਾਬਾ ਜੀ ਮੁੰਡਾ ਮੈਂ ਇਕੱਠਾ ਕਰਕੇ ਲੈ ਕੇ ਆਉਂਗਾ ਇਹ ਜਿਹੜਾ ਪਹਿਲਾਂ ਮੋਗੇ ਵਾਲਾ ਇਹਦੇ ਨੱਥ ਪਾਉਣੀਆਂ ਹੁਣ ਆਪਾਂ ਇਹ ਤੋਂ ਪਹਿਲਾਂ ਇੱਕ ਆਪਾਂ ਮਹਾਲੀ ਬਹਿ ਕੇ ਇੱਕ ਵਾਰੀ ਪ੍ਰਸ਼ਾਸਨ ਨੂੰ ਕਹਦਾਂਗੇ ਆਪਾਂ ਵੀਡੀਓ ਪਾ ਕੇ 5 ਤਰੀਕ ਨੂੰ ਜਾਂ 7 ਤਰੀਕ ਨੂੰ ਵੀ ਜਗਾ ਤੁਸੀਂ ਇਹ ਗੰਦ ਨੂੰ ਮੋਗੇ ਦੇ ਵਿੱਚੋਂ ਬੰਦ ਕਰ ਦਿਓ ਨਹੀਂ ਫਿਰ ਸਿੰਘਾਂ ਫੌਜਾਂ ਚੜ ਕੇ ਆਉਣਗੀਆਂ ਤੁਸੀਂ ਆਜੋ ਹਜੂਰ ਸਾਹਿਬ ਤੋਂ ਠੀਕ ਹੈ ਜੀ ਗੱਲ ਬਹੁਤ ਠੀਕ ਤੁਸੀਂ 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 ਆਜੋ ਮਹਾਰਾਜ ਹਜੂਰ ਸਾਹਿਬ ਤੋਂ ਜਦੋਂ ਆਗੇ ਨਾ ਫਿਰ ਆਪਾਂ ਕਿਰਾਂ ਆਪਾਂ মিডিਆ ਨੂੰ ਕਿਰਾਂ ਪ੍ਰੈਸ ਕਾਨਫਰੈਂਸ ਦੇ ਦਾਂਗੇ ਇਹਨੂੰ ਦੱਸ ਦਾਂਗੇ ਪ੍ਰਸ਼ਾਸਨ ਨੂੰ ਆਪਾਂ ਕਿਰਾਂ মিডিਆ ਦੇ ਦਾਂਗੇ ਫਿਰ ਵੀ ਜੇ ਤੁਸੀਂ ਭਾਈ ਕੋਈ ਕਾਰਵਾਈ ਨਹੀਂ ਕਰ ਰਹੇ ਫਿਰ ਸਾਨੂੰ ਤਾਂ ਉਹਦੇ ਪੰਜਾਬ ਦੇ ਲਈ ਪੰਜਾਬ ਦੇ ਲੋਕਾਂ ਨੂੰ ਘੋਲੇ ਭਾਲਿਆਂ ਨੂੰ ਠੱਗਿਆ ਜਾ ਰਿਹਾ ਇਸ ਤਾਂ ਕਰਾਂਗੀ ਨਾ ਕੋਈ ਕਾਰਵਾਈ ਠੀਕ ਆ ਮਹਾਰਾਜ ਆਜੋ ਹਜੂਰ ਸਾਹਿਬ ਤੋਂ ਫਿਰ ਆਪਾਂ ਠੀਕ ਹੈ ਜੀ ਇਹ ਤੋਂ ਪਹਿਲਾਂ ਆਪਾਂ ਬਸ ਇਹੀ ਪਲਾਨ ਹੋਗਾ ਆਪਾਂ ਕਿਰਾਂ মিডিਆ ਦੇ ਵਿੱਚ ਪ੍ਰਸ਼ਾਸਨ ਨੂੰ ਦੱਸ ਦੇਣਾ ਪੀ ਜਾ ਤਾਂ ਇਸ ਜਿਹੜਾ ਮੋਗਿਆ ਵਾਲਾ ਜਿਹੜਾ ਪਖੰਡੀ ਇਹਨੂੰ ਬੰਦ ਕਰ ਦੋ ਨਹੀਂ ਓਦੋਂ ਬਾਅਦ ਚ ਅਸੀਂ ਇਹਦੇ ਅਸੀਂ ਆਪ ਫਿਰ ਤਿੱਖਾਂ ਦੇ ਨੂੰ ਇਹ ਮਹਾਰਾਜ ਇਹ ਬਹੁਤ ਪਖੰਡੀ ਹੈ ਇੰਨੀਆਂ ਗਾਲਾਂ ਕੱਢਦਾ ਇੰਨਾ ਕੁਝ ਕਰਦਾ ਇਹਦਾ ਬੰਦ ਕਰਨਾ ਗੰਦੀਆਂ ਗਾਲਾਂ ਕੱਢਦਾ ਲੋਕਾਂ ਨੂੰ ਇਹਦਾ ਇਹੋ ਜਿਹਾ ਠੀਠਾ ਜੀ ਬਹੁਤ ਜ਼ਿਆਦੇ ਚਲੋ ਮਹਾਰਾਜ ਤੁਸੀਂ ਕੋਈ ਨਾ ਕਰ ਲਓ ਦਰਸ਼ਨ ਮੇਲਾ ਮੇਰੀ ਵੀ ਚੜਦੀ ਗਾਲ ਦੀ ਅਰਦਾਸ ਬੇਨਤੀ ਕਰੇ ਹਜੂਰ ਸਾਹਿਬ ਹਲੋ ਤੁਸੀਂ ਕੰਮ ਕਰਦੇ ਸਾਰੇ ਪੰਜਾਬ ਨੂੰ ਗੰਦ ਠੀਕ ਮਹਾਰਾਜ ਠੀਕ ਹੈ ਠੀਕ ਹੈ ਮਹਾਰਾਜ ਠੀਕ ਹੈ ਜੀ ਅਖਰ ਜੀ ਪੁਣਾ ਹੈ ਪੂਰਾ ਇਹ ਇਹ ਜਿਹੜਾ ਬਾਦਨ ਵਾਲਾ ਕੰਮ ਹੈ ਸਿੱਖੀ ਨੂੰ ਢਾਹ ਲਾ ਰਹੇ ਨੇਗੇ ਜਾਂ ਆਪਾਂ ਸਾਰੇ ਧਰਮਾਂ ਦਾ ਹੀ ਬੜਾ ਸਤਿਕਾਰ ਕਰਦੇ ਹਾਂ ਨਾ Hindu ਧਰਮ ਨੂੰ ਵੀ ਇਹ ਖਤਮ ਕਰ ਰਹੇ ਨੇਗੇ ਸਿੱਖੀ ਨੂੰ ਵੀ ਖਤਮ ਕਰ ਰਹੇ ਨੇ ਸਭ ਨੂੰ ਖਤਮ ਕਰ ਰਹੇ ਲੋਕਾਂ ਨੂੰ ਪਖੰਡ ਬਾਦ ਪਿੱਛੇ ਲਾ ਰਹੇ ਨੇਗੇ ਕੱਲ ਸਿੱਖ ਤਾਂ ਘੇਰ ਲਿਆ ਸੀਗਾ ਸੀ ਨਾ ਇਹ ਗੱਲ ਕਹਿਣਾ ਕਿ ਕਿੰਨਾ ਜਿਹੜਾ ਕਿ ਸ਼ਿਵਮ ਪਤਾ ਨਹੀਂ ਕਿਹੜਾ ਮੋਕੇ ਥੋੜਾ ਜਿਹਾ ਥੋੜਾ ਜਿਹਾ ਆਪਾਂ ਇਹ ਨਹੀਂ ਹੈਗਾ ਜੀ ਇਹ ਪੱਟਦੀ ਹੈ ਇਹਨੂੰ ਜਿੱਦਾਂ ਤੁਸੀਂ ਨਾ ਕੋਈ ਪ੍ਰੋਗਰਾਮ ਰੱਖੋ ਇਸੇ ਲਈ ਮੂਰੇ ਹੋ ਕੇ ਮੈਂ ਜਿੰਨੇ ਤੁਸੀਂ ਨੌਜਵਾਨ ਕਹੋਗੇ ਉਹਨਾਂ ਨੌਜਵਾਨ ਆਪਾਂ ਲੈ ਕੇ ਆਉਂਗਾ ਮੈਂ ਅੱਛਾ ਜੀ ਬਾ 5 ਤਰੀਕ ਨੂੰ ਆ ਕੇ ਆਪਾਂ ਇੱਕ ਕਾਨਫਰੰਸ ਕਰਾਂਗੇ ਮਹਾਲੀ ਬਹਿ ਕੇ ਜਿਲ੍ਹਾ ਆਪਾਂ ਕਿੱਥੇ ਹੋਗਾ ਪਤਾ ਕੱਟ ਕਰ ਦਿੰਨੇ ਜਿਹਦੇ ਸਿੰਘ ਦੀ ਜੋੜੀ ਦਾ ਹਰ ਮੈਂ ਬਾ ਠੀਕ ਹੈ ਜੀ ਹਾਂ ਤੇਰਾ ਛੋਟੇ ਕੋਈ ਚੱਕ ਕਰਨੇ ਤੇਰਾ ਭਰਾ ਹੈ ਦੋ ਦੋ 4000 ਬਾਬਾ ਜੀ ਮੁੰਡਾ ਮੈਂ ਇਕੱਠਾ ਕਰਕੇ ਲੈ ਕੇ ਆਉਂਗਾ ਇਹ ਜਿਹੜਾ ਪਹਿਲਾਂ ਮੋਗੇ ਵਾਲਾ ਇਹਦੇ ਨੱਥ ਪਾਉਣੀਆਂ ਹੁਣ ਆਪਾਂ ਇਹ ਤੋਂ ਪਹਿਲਾਂ ਇੱਕ ਆਪਾਂ ਮਹਾਲੀ ਬਹਿ ਕੇ ਇੱਕ ਵਾਰੀ ਪ੍ਰਸ਼ਾਸਨ ਨੂੰ ਕਹਦਾਂਗੇ ਆਪਾਂ ਵੀਡੀਓ ਪਾ ਕੇ 5 ਤਰੀਕ ਨੂੰ ਜਾਂ 7 ਤਰੀਕ ਨੂੰ ਵੀ ਜਾਂ ਤਾਂ ਤੁਸੀਂ ਇਹ ਗੰਦ ਨੂੰ ਮੋਗੇ ਦੇ ਵਿੱਚੋਂ ਬੰਦ ਕਰ ਦਿਓ ਨਹੀਂ ਫਿਰ ਸਿੰਘਾਂ ਫੌਜਾਂ ਚੜ੍ਹ ਕੇ ਆਉਣਗੀਆਂ ਤੁਸੀਂ ਆਜੋ ਹਜੂਰ ਸਾਹਿਬ ਤੋਂ ਠੀਕ ਹੈ ਜੀ ਗੱਲ ਬਾ ਠੀਕ ਹੈ ਤੁਸੀਂ ਜਦੋਂ ਕੋਈ ਆਪਾਂ ਮਿਲਦੇ ਨੇ ਕੋਈ ਚੱਕਰ ਤੁਸੀਂ ਤੁਸੀਂ ਆਜੋ ਮਾਰੇ ਹਜੂਰ ਸਾਹਿਬ ਤੋਂ ਜਦੋਂ ਆਗੇ ਨਾ ਫਿਰ ਆਪਾਂ ਕਿਰਾਂ ਆਪਾਂ মিডিਆ ਨੂੰ ਕਿਰਾਂ ਪ੍ਰੈਸ ਕਾਨਫਰੈਂਸ ਦੇ ਦਾਂਗੇ ਇਹਨੂੰ ਦੱਸ ਦਾਂਗੇ ਪ੍ਰਸ਼ਾਸਨ ਨੂੰ ਆਪਾਂ ਕਿਰਾਂ মিডিਆ ਹੀ ਦੇ ਦਾਂਗੇ ਫਿਰ ਵੀ ਜੇ ਤੁਸੀਂ ਭਾਈ ਕੋਈ ਕਾਰਵਾਈ ਨਹੀਂ ਕਰ ਰਹੇ ਫਿਰ ਸਮ ਤਾਂ ਉਹਦੇ ਪੰਜਾਬ ਦੇ ਲਈ ਪੰਜਾਬ ਦੇ ਲੋਕਾਂ ਨੂੰ ਭੋਲੇ ਭਾਲੇ ਨੂੰ ਠੱਗਿਆ ਜਾ ਰਿਹਾ ਇਸ ਤਾਂ ਕਰਾਂਗੀ ਨਾ ਕੋਈ ਕਾਰਵਾਈ ਬਿਲਕੁਲ ਚੱਕਰ ਨਹੀਂ ਇਹ ਦੀਵਾ ਦਵਾ ਮਰੋ ਜਦੋਂ ਮੈਂ ਪੰਨੂ ਆ ਕੇ ਜਿੱਥੇ ਰੋ ਗਿਆ ਆਪਾਂ ਬੈਹ ਲੈਂਦੇ ਆ ਠੀਕ ਆ ਮਹਾਰਾਜ ਆਜੋ ਹਜੂਰ ਸਾਹਿਬ ਤੋਂ ਫਿਰ ਆਪਾਂ ਠੀਕ ਹੈ ਜੀ ਇਸ ਤੋਂ ਪਹਿਲਾਂ ਆਪਾਂ ਬਸ ਇਹੀ ਪਲਾਨ ਹੋਗਾ ਆਪਾਂ ਕਿਰਾਂ মিডিਆ ਦੇ ਵਿੱਚ ਪ੍ਰਸ਼ਾਸਨ ਨੂੰ ਦੱਸ ਦੇਣਾ ਵੀ ਜਾਂ ਤਾਂ ਇਹ ਜਿਹੜਾ ਮੋਗਾ ਵਾਲਾ ਜਿਹੜਾ ਪਖੰਡੀ ਇਹਨੂੰ ਨਹੀਂ ਓਦੋਂ ਬਾਅਦ ਚ ਅਸੀਂ ਇਹਦੇ ਅਸੀਂ ਆਪਰ ਦੇਖਾਂਗੇ ਇਹਨੂੰ ਇਹ ਮਹਾਰਾਜ ਇਹ ਬਹੁਤ ਪਖੰਡੀ ਹੈ ਇੰਨੀਆਂ ਗਾਣਾ ਕੱਢਦਾ ਇੰਨਾ ਕੁਝ ਕਰਦਾ ਇਹਦਾ ਬੰਦ ਕਰਨਾ ਗੰਦੀਆਂ ਗਾਣਾ ਕੱਢਦਾ ਲੋਕਾਂ ਨੂੰ ਇਹਦਾ ਇਹੋ ਜਿਹਾ ਠੀਠਾ ਜੀ ਬਹੁਤ ਜ਼ਿਆਦਾ ਚਲੋ ਮਹਾਰਾਜ ਤੁਸੀਂ ਕੋਈ ਨਾ ਕਰ ਲੋ ਦਰਸ਼ਨ ਮੇਲਾ ਮੇਰੀ ਵੀ ਚੜਦੀ ਗਲਾ ਦੀ ਅਰਦਾਸ ਬੇਨਤੀ ਕਰੇ ਹਜੂਰ ਸਾਹਿਬ ਹਲੋ ਬੁੱਟੂ ਜੀ ਬੰਦ ਤੁਸੀਂ ਕੰਮ ਕਰਦੇ ਸਾਰੇ ਪੰਜਾਬ ਚੋਂ ਕਰਦਾ ਠੀਕ ਹਮਾਰਾ ਠੀਕ ਹੈ ਠੀਕ ਹੈ ਮਹਾਰਾਜ ਠੀਕ ਹੈ ਜੀ ਐਗਰ